ਗੁਰਦਾਸਪੁਰ ਦੇ ਵਿੱਚ ਚਿੱਟੀ ਦੁਪਹਿਰ 12 ਵਜੇ ਦੇ ਕਰੀਬ ਸ਼ਹਿਰ ਦੇ ਭੀੜ-ਪਾੜ ਵਾਲੇ ਮੁੱਖ ਬਾਜ਼ਾਰ ਦੇ ਵਿੱਚ ਟੌਕ ਟਪੰਦੀ ਦਰਮਿਆਨੀਆ ਮਾਰਕੀਟ ਦੇ ਵਿੱਚੋਂ ਅੱਖ ਚਪਕਦੇ ਸਾਰੀ ਕਰਿਆਨੇ ਦੀ ਦੁਕਾਨ ਦੇ ਬਾਹਰ ਸਮਾਨ ਖਰੀਦਣ ਆਏ ਵਿਅਕਤੀ ਦੀ ਸਕੂਟੀ ਚੋਰੀ ਕਰਕੇ ਚੋਰ ਰਫੂ ਚੱਕਰ ਹੋ ਗਏ ਸਕੂਟੀ ਚੋਰੀ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਿਆ ਜਿਸ ਦੇ ਵਿੱਚ ਚੋਰ ਦਾ ਚਿਹਰਾ ਵੀ ਸਾਫ਼ ਨਜ਼ਰ ਆ ਰਿਹਾ ਤੇ ਸ਼ਾਤਰ ਚੋਰ ਅੱਖ ਚਪਕਦੇ ਹੀ ਸਕੂਟੀ ਨੂੰ ਲੈ ਕੇ ਰਫੂ ਚੱਕਰ ਹੋ ਗਿਆ ਅਤੇ ਦੁਕਾਨਦਾਰ ਪੱਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦੁਪਹਿਰੇ ਸਵਾ 12 ਵਜੇ ਗੁਰਦਾਸਪੁਰ ਦੀ ਮਾਰਕੀਟ ਵਿਚ ਇਹ ਵਿਅਕਤੀ ਦੁਕਾਨ ਤੋਂ ਸਮਾਨ ਲੈਣ ਆਇਆ ਸੀ ਜਿਸ ਦੇ ਨਾਲ ਹੀ ਅੱਖ ਚਪਕਦਿਆਂ ਇਹਦੀ ਸਕੂਟੀ ਦੁਕਾਨ ਦੇ ਬਾਹਰੋਂ ਦੀ ਚੋਰਾਂ ਦੇ ਵੱਲੋਂ ਚੋਰੀ ਕਰਕੇ ਰਫੂ ਚੱਕਰ ਹੋਇਆ ਗਿਆ ਤੇ ਇਸ ਦੇ ਮਾਮਲੇ ਦੇ ਵਿੱਚ ਉਹਨੇ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਹੈ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਚੁੱਕੀ ਹੈ ਗੁਰਦਾਸਪੁਰ ਤੋਂ ਲਪ੍ਰਿਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਏਟੀਵੀ ਅਤੇ ਪੰਜਾਬ ਰਿਆਣਾ ਲਾਈਵ ਮੇਰਾ ਨਾਮ ਸਰਜੀ ਕੁਲਬੀਤ ਸਿੰਘ ਜੀ ਆ ਕਿੱਥੋਂ ਚੋਰੀ ਹੋਈ ਤੁਹਾਡੀ ਇਥੋਂ ਐਸੇ ਮਾਰਕੀਟ ਚ ਕਰੈਨੇ ਦੇ ਮੈਂ ਸਮਾਨ ਲੈਣ ਲੱਗਾ ਇੱਥੇ ਲਾਈ ਹੈ ਟੋਆ ਆ ਲਾ ਕੇ ਤੇ ਮੈਂ ਅੰਦਰ ਗਿਆ ਮੈਂ ਕਿ ਲੌਕ ਨਹੀਂ ਮਿਲਾਇਆ ਤੇ ਮੈਂ ਵੀ ਲੱਗਦੇ ਹੈਗਾ ਉਹ ਕਿਹੜੇ ਦੂਰੋਂ ਆ ਤੇ ਬਸ ਤੇ ਜੋ ਮੈਂ ਬੈ ਉਹ ਸਮਾਨ ਪੈਕ ਕਰ ਰਿਹਾ ਜੋ ਮੈਂ ਪਿੱਛੇ ਦਿਖਾ ਦੇ ਸਕੂ ਦਿਖਾਈ اچھا ਕਿੰਨੇ ਵਜੇ ਟਾਈਮ ਆਏ ਤੇ ਕਰੀਮ ਸਵਾ ਲੱਭਰ ਦਾ ਚਾਹਣਾ ਹਾਂ ਅਪਾਇੰਟਮੈਂਟ ਬਾਅਦ ਜਿਆ ਘਟ ਹੋ ਸਕਦੇ ਨੇ ਤਕਰੀਬਨ ਕੀ ਕੀ ਤੇ ਇੱਥੇ ਕਰ ਜਾਂਨਾ ਆਉਂਦੇ ਹੋ ਕਰਿਆਨਾ ਸਮਾਨ ਲੈਣ ਹਾਂ ਇੱਥੇ ਪੱਕੇ ਆਈਦਾ ਹੈ ਕਈ ਸ਼ਹਿਰ ਹੋ ਜਾਂਦੇ ਤੇ ਕੁਝ ਕੰਪਲੀਟ ਕਰਾਈ ਆ ਹਾਂ ਕੰਪਲੇਂਟ ਲਿਖਾਇਆ ਦੇਖਿਆ ਮੁੰਡਾ ਉਹ ਜੋ ਤੁਸੀਂ ਵੀਡੀਓ ਵਾੜੀ ਹੋ ਜੀ ਵੀਡੀਓ ਦੇਖਿਆ ਸਰ ਜੀ ਪਛਾਣ ਹੈਗੀ ਕੋਣ ਆਉ ਹਾਂ ਪਛਾਣ ਲੱਗ ਗਈ ਤੇ ਉਹ ਪੁਲਸ ਪੁਲਸ ਕੀ ਜਾਂਦੀ ਆਣ ਪੁਸਨਦੀਪ ਇੱਕ ਕੰਪਲੇਂਟ ਲਿਖ ਲਈ ਹਾਂ ਤੇ ਆਂਦੇ ਜੋ ਕਰਦੇ ਆ ਅੱਛਾ ਹਾਂਜੀ ਪਰ ਐਡਾ ਚੋਰ ਹੋ ਗਿਆ ਪੁਲਸ ਤੇ ਪਹੁੰਚੀ ਆ ਨਾ ਅਜੇ ਤੱਕ ਕੋਈ ਨਹੀਂ ਆਇਆ ਸਰ ਜੀ 2 ਘੰਟੇ ਹੋ ਗਿਆ ਹਾਂਜੀ ਆਉਣ ਲੱਗੇ ਆਉਣ ਲੱਗੇ ਹਲਕੇ ਚਲੋ ਜੀ ਤੇ ਕੀ ਮੰਨ ਕਰਦੇ ਹੋ ਸਭ ਮਿਲਣਾ ਚਾਹਦੇ ਸਰ ਜੀ ਇਹ ਚੋਰਾਂ ਨੂੰ ਤੇ ਫੜਨੇ ਨੱਥ ਪੋਣੀ ਚਾਹੀਦੀ ਪੂਰੀ ਤੇ ਸਰ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇਹ ਚੋਰੀ ਹੋਈ ਹੈ ਕੀ ਕਹਿਣਾ ਜਾਓਗੇ ਇਹ ਸਦਾਜ ਕਿੰਦਰ ਸਿੰਘ ਦੀ ਵਾਸੀ ਤਿਬੀ ਦਾ ਜੀ ਬਲਵੀਰ ਸਿੰਘ ਫਰੀਆਂ ਦੇ ਤੋਂ ਸੌਦਾ ਲੈਣ ਆਏ ਸੀ ਤੇ ਉਹ ਅੰਦਰ ਬਿਠੇ ਤੇ ਚਾਬੀ ਵਿੱਚੇ ਗਈ ਸਰ ਚਾਬੀ ਵਿੱਚੇ ਚਾਬੀ ਵਿੱਚੇ ਰਹਿਣਤੀ ਇਹਨਾਂ ਨੇ ਤੇ ਜਦੋਂ ਸੌਦਾ ਲੈ ਕੇ ਬਾਹਰ ਜਗੇ ਇਹ ਦੀ ਸੂਚੀ ਚੋਰੀ ਹੋ ਗਿਆ ਖੱਟਾ ਪਟਕਾ ਵੱਧਾ ਉਹਨੇ ਦੇ ਨਾਲ ਤੇ ਭੁਖਲੀ ਮਾਰੀ ਕਲੀਅਰ ਫੋਟੋਸਿਸਟੀਮ ਕੈਮਰੇ ਹੀ ਦੇਖ ਲਿਆ ਕਿ ਅੱਜ ਜਦੋਂ ਕਿ ਤਕਾਬੂ ਆ ਕੇ ਦਾ ਕੰਮ ਕਰਨਾ ਚਾਹਤਾਂ ਤਾਂ ਸਰ ਗੁਰਦਾਸਪੁਰ ਦੇ ਵਿੱਚ ਸ਼ਰੇਆ ਮੱਧਾ ਚੋਰੀ ਹੋਈ ਨਾ ਇਹ ਮਾਰਕੀਟ ਦੇ ਵਿੱਚੋਂ ਰੰਗ ਮਾਰਕੀਟ ਦੇ ਵਿੱਚ ਇੰਨੀਆਂ ਦੁਕਾਨਾਂ ਲੱਗੀਆਂ ਨੇ ਦੇ ਵਿੱਚ ਇਹਨਾਂ ਦੀ ਵੀ ਗਲਤੀ ਥੋੜੀ ਜਿਹੀ ਚਾਬੀ ਵਿੱਚੇ ਰਹਿਣ ਦੀ ਚਾਬੀ ਲੱਗੀ ਲੋਕਾਂ ਨੂੰ ਪਤਾ ਨਹੀਂ ਪਤਾ ਲੱਗਦਾ ਚਲੋ ਕੋਈ ਨਹੀਂ ਕਰਾਂਗੇ ਕਰਕੇ ਤਾਂ ਕਰਾਂਗੇ